ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੈਂ ਤਕਰੀਬਨ ਮਹੀਨੇ ਡੇਢ ਤੋਂ ਫੇਸਬੁੱਕ ਤੇ ਕੰਮ ਕਰਦਾ ਪਿਆ ਤੇ ਮੈਨੂੰ ਜਿੱਥੇ ਵੀ ਕੋਈ ਆਪਣਾ ਪੰਜਾਬੀ ਭਰਾ ਮਿਲਦਾ ਆ, ਕੋਈ ਆਪਣਾ ਕਾਰੋਬਾਰ ਕਰਦਾ ਆ, ਤੇ ਉਹਦੀ ਵੀਡੀਓ ਆਪਾਂ ਪਾ ਦਈਦੀ ਫੇਸਬੁੱਕ ਤੇ। ਤੇ ਫੇਸਬੁੱਕ ਵੱਲੋਂ ਵੀ ਤੁਹਾਡੇ ਵਰਗੇ ਦੋਸਤਾਂ ਦਾ ਬਹੁਤ ਸਹਿਯੋਗ ਮਿਲਿਆ, ਬੜਾ ਸਾਥ ਮਿਲਿਆ, ਬੜਾ ਪਿਆਰ ਮਿਲਿਆ। ਤੇ ਬੇਨਤੀ ਇਹੀ ਕਰਦਾ ਵੀ ਜਿੱਥੇ ਵੀ ਕੋਈ ਆਪਣਾ ਪੰਜਾਬੀ ਭਰਾ ਕਿਤੇ ਕੰਮ ਕਰਦਾ ਹੁੰਦਾ ਆ, ਉਹਦੇ ਕੋਲ ਜ਼ਰੂਰ ਰੁਕਿਆ ਕਰੋ। ਦੋ ਚਾਰ ਗੱਲਾਂ ਕੀਤੀਆਂ, ਉਹਦੇ ਕੋਲੋਂ ਸੌਦਾ ਲਿਆ, ਸਮਾਨ ਲਿਆ ਜਿਹੜਾ ਉਹ ਵੇਚਦਾ ਪਿਆ ਹੈ, ਚਾਹੇ ਉਹ ਖਾਣ ਨੂੰ ਹੈ, ਚਾਹੇ ਉਹ ਕੋਈ ਸਬਜ਼ੀ ਵੇਚਦਾ ਆ। ਸਹਿਯੋਗ ਕਰਿਆ ਕਰੋ ਦੋਸਤੋ, ਸਹਿਯੋਗ ਜ਼ਰੂਰ ਕਰਿਆ ਕਰੋ। ਤੁਹਾਡੇ ਸਹਿਯੋਗ ਦੇ ਨਾਲ ਦੋਸਤੋ ਅਗਲੇ ਦਾ ਦਾਲ ਫੁਲਕਾ ਚੱਲ ਜੂ, ਉਹਦਾ ਪਰਿਵਾਰ ਚੱਲ ਜੂ, ਉਹਦੇ ਬੱਚੇ ਪਲ ਜਾਣਗੇ, ਸਕੂਲ ਦੀ ਫੀਸ ਚੱਲ ਜੂ। ਛੋਟੇ ਛੋਟੇ ਘਰਾਂ ਦੇ ਖਰਚੇ ਦੋਸਤੋ ਤੁਹਾਨੂੰ ਪਤਾ ਹੀ ਆ। ਤੇ ਸਿਰਫ ਦੋ ਚਾਰ ਮਿੰਟ ਤੁਸੀਂ ਰੁਕਣਾ, ਸੌ ਦੋ ਸੌ ਦੀ ਚੀਜ਼ ਲਓ, ਅਗਲੇ ਦਾ ਜਿਹੜਾ ਘਰ ਚੱਲ ਜਾਵੇ। ਸਹਿਯੋਗ ਕਰਿਆ ਕਰੋ ਦੋਸਤੋ। ਹਰ ਬੰਦਾ ਨਾ ਇੱਕ ਆਸ ਲੈ ਕੇ ਦੁਕਾਨ ਖੋਲ੍ਹਦਾ ਆ, ਛੋਟਾ ਮੋਟਾ ਆਪਣਾ ਕਾਰੋਬਾਰ ਕਰਦਾ, ਤੇ ਇਹ ਜ਼ਰੂਰੀ ਆ ਸਾਡਾ ਰੁਕਣਾ। ਪ੍ਰਵਾਸੀਆਂ ਨੂੰ ਛੱਡ ਕੇ, ਭਈਆਂ ਨੂੰ ਛੱਡ ਕੇ ਆਪਾਂ ਪੰਜਾਬੀਆਂ ਦੇ ਨਾਲ ਜਦੋਂ ਖੜਾਂਗੇ ਨਾ, ਤੇ ਅਗਲੇ ਬੰਦੇ ਨੂੰ ਮਹਿਸੂਸ ਹੋਏਗਾ ਵੀ ਚਲੋ ਸਾਥ ਮਿਲਦਾ ਪਿਆ, ਅਗਲੇ ਦਾ ਉਤਸ਼ਾਹ ਹੋਰ ਵੱਧਦਾ ਆ। ਤੇ ਇਹ ਗੱਲਾਂ ਨਾ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਕਰੋ, ਜ਼ਰੂਰ ਰੁਕਿਆ ਕਰੋ, ਖਾਸ ਕਰਕੇ ਪੰਜਾਬੀ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਜਿਹੜਾ ਵੀ ਕੋਈ ਤੁਹਾਨੂੰ ਲੱਗਦਾ ਵੀ ਉਹ ਕਾਰੋਬਾਰ ਉਹਨੇ ਖੋਲ੍ਹਿਆ ਛੋਟਾ ਮੋਟਾ, ਛੋਟੇ ਮੋਟੇ ਕਾਰੋਬਾਰ ਤੋਂ ਹੀ ਅੱਗੇ ਅੱਗੇ ਵੱਧਦਾ ਬੰਦਾ, ਤੇ ਸਾਥ ਦੇਣਾ ਚਾਹੀਦਾ ਸਾਨੂੰ। ਜ਼ਰੂਰ ਸਾਥ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਬੰਦੇ ਵੀ ਇਹ ਵੀਡੀਓ ਦੇਖ ਕੇ, ਕੰਮ ਕਰਦਿਆਂ ਨੂੰ ਵੇਖ ਕੇ ਹੋਰ ਨਵੇਂ ਬੰਦੇ ਵੀ ਕਾਰੋਬਾਰ ਦੇ ਵਿੱਚ ਜੁੜਨਗੇ ਤੇ ਚਲੋ ਉਹਨਾਂ ਦਾ ਉਤਸ਼ਾਹ ਹੋਰ ਵਧੇਗਾ। ਅਗਲਾ ਪੋਜ਼ੀਟਿਵ ਹੁੰਦਾ ਹੈ, ਨੈਗੇਟਿਵ ਨਾ ਦੋਸਤੋ ਕਰਿਆ ਕਰੋ ਵੀ ਤੂੰ ਕਿਹੜੇ ਕੰਮ 'ਚ ਪੈ ਗਿਆ। ਬੜੇ ਵਾਰੀ ਇਹ ਵੀ ਮੈਂ ਦੇਖਿਆ, ਬਹੁਤ ਲੋਕ ਕਹਿ ਛੱਡਦੇ ਜੀ ਤੂੰ ਕਿਹੜੇ ਕੰਮ 'ਚ ਪੈ ਗਿਆ। ਤੇ ਨਾ ਇੱਦਾਂ ਨਾ ਕਰਿਆ ਕਰੋ, ਨੈਗੇਟਿਵ ਨਾ ਕਰੋ, ਸਗੋਂ ਉਹਨੂੰ ਹੌਸਲਾ ਅਫਜ਼ਾਈ ਉਹਦੀ ਕਰਿਆ ਕਰੋ ਬਈ ਤੂੰ ਭਾਈ ਵਧੀਆ ਕੰਮ ਕੀਤਾ ਆ। ਤੇ ਸਾਥ ਦਿਆ ਕਰੋ, ਸਹਿਯੋਗ ਦਿਆ ਕਰੋ, ਥਾਪੜਾ ਦਿਆ ਕਰੋ ਵੀ ਭਾਈ ਆਪਣਾ ਕੰਮ ਜਿਹੜਾ ਕਰ ਤੇ ਪਰਿਵਾਰ ਪਾਲ। ਵਿਹਲੇ ਰਹਿ ਕੇ ਗੁਜ਼ਾਰਾ ਨਹੀਂ ਹੈ, ਨਸ਼ੇ ਪੱਤੇ ਦੇ ਵਿੱਚ ਲੱਗ ਜਾਂਦੇ ਆ। ਵਿਹਲੇ ਦਾ ਕੰਮ ਤੁਹਾਨੂੰ ਪਤਾ ਹੀ ਆ ਵੀ ਉਹਨੇ ਪੁੱਠੇ ਸਿੱਧੇ ਕੰਮ ਕਰਨੇ ਆ। ਤੇ ਕਾਰੋਬਾਰ ਦੇ ਵਿੱਚ ਜ਼ਰੂਰ ਲਾਓ। ਸਭ ਤੋਂ ਮੇਨ ਜਿਹੜਾ ਹੈਗਾ ਆ ਸਾਡਾ ਜ਼ਿੰਦਗੀ ਦਾ ਅੰਗ ਹੈ ਕਾਰੋਬਾਰ, ਤੇ ਕਾਰੋਬਾਰ ਕਰਨਾ ਚਾਹੀਦਾ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਤਾਂ ਜੋ ਹੋਰ ਬੰਦੇ।